ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਪੰਜਾਬੀ ਲਿੰਕ। ਮੈਂ ਰਿਤਿਕ ਤੁਹਾਡਾ ਸਵਾਗਤ ਕਰਦਾ ਹਾਂ ਸਾਡੇ ਅੱਜ ਦੇ ਸ਼ੋਅ ਵਿੱਚ, ਜੋ ਕਿ ਸਪਾਂਸਰ ਕੀਤਾ ਗਿਆ ਹੈ ਬਲੂ ਪੁਆਇੰਟ ਰੀਅਲਟਰਸ Calgary ਵੱਲੋਂ, ਜਿਨ੍ਹਾਂ ਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ ਕਿਸੇ ਵੀ ਤਰ੍ਹਾਂ ਦੀ commercial, residential property buy, sale ਜਾਂ ਰੈਂਟ ਕਰਨ ਲਈ। ਉਹਨਾਂ ਨੂੰ ਕਾਲ ਕਰਕੇ 403-226-2222। ਕਹਿੰਦੇ ਨੇ ਜੇ ਤੁਸੀਂ ਕੋਈ ਵਧੀਆ ਫੀਲਡ ਦੇ ਵਿੱਚ ਜੌਬ ਲੈਣਾ ਚਾਹੁੰਦੇ ਹੋ ਤਾਂ ਪੜ੍ਹਾਈ ਦੇ ਨਾਲ ਨਾਲ ਸਕਿੱਲਸ ਵੀ ਬਹੁਤ ਜ਼ਰੂਰੀ ਹੁੰਦੀਆਂ ਨੇ। ਤੇ ਅੱਜ ਕੱਲ੍ਹ ਬਹੁਤ ਸਾਰੇ ਜਿਹੜੇ ਨਵੇਂ immigrants ਤੇ ਸਟੂਡੈਂਟਸ ਨੇ, ਉਹ ਅਲੱਗ-ਅਲੱਗ ਸਕਿੱਲਸ ਸਿੱਖ ਰਹੇ ਨੇ canada ਦੇ ਵਿੱਚ ਜੌਬ ਲੈਣ ਲਈ। ਫਿਰ ਚਾਹੇ ਉਹ ਸਿਕਿਉਰਿਟੀ ਦੀ ਟ੍ਰੇਨਿੰਗ ਹੋਵੇ ਜਾਂ ਫੋਰਕਲਿਫਟ ਆਪਰੇਟਰ ਦੀ ਟ੍ਰੇਨਿੰਗ ਹੋਵੇ, ਪਰ ਹੋਰ ਵੀ ਬਹੁਤ ਸਾਰੇ ਆਪਸ਼ਨਸ ਹੈਗੇ ਨੇ ਜੇ ਕਿਸੇ ਨੇ ਕੋਈ ਵਧੀਆ ਸਕਿੱਲ ਸਿੱਖ ਕੇ ਜੌਬ ਲੈਣੀ ਹੈ। ਤੇ ਉਹਨਾਂ ਵਿੱਚੋਂ ਅੱਜ ਅਸੀਂ ਕਰਾਂਗੇ ਗੱਲਬਾਤ home ਇੰਸਪੈਕਟਰ ਦੀ। ਜਿਵੇਂ ਕਿ ਇਸ ਟਾਈਮ canada ਦੇ ਵਿੱਚ ਹਾਊਸਿੰਗ ਮਾਰਕੀਟ ਬਹੁਤ ਤੇਜ਼ੀ ਦੇ ਨਾਲ ਅੱਗੇ ਵਧ ਰਹੀ ਹੈ, ਬਹੁਤ ਸਾਰੇ ਲੋਕ ਨਵੇਂ ਘਰ ਬਣਵਾ ਰਹੇ ਨੇ ਤੇ ਖਰੀਦ ਵੀ ਰਹੇ ਨੇ। ਤੇ ਕੋਈ ਵੀ ਪ੍ਰਾਪਰਟੀ ਜਾਂ ਘਰ ਖਰੀਦਣ ਤੋਂ ਪਹਿਲਾਂ ਉਹਦੀ ਇਨਸਪੈਕਸ਼ਨ ਤੇ ਇਵੈਲੂਏਸ਼ਨ ਕਰਾਉਣੀ ਬਹੁਤ ਜ਼ਰੂਰੀ ਹੈ, ਜਿਹਦੇ ਨਾਲ ਇਹ ਪਤਾ ਲੱਗ ਸਕੇ ਕਿ ਉਹ ਘਰ ਰਹਿਣ ਦੇ ਲਈ ਸੇਫ ਹੈ ਤੇ ਅਸਲ ਦੇ ਵਿੱਚ ਉਸ ਪ੍ਰਾਪਰਟੀ ਦੀ ਕਿੰਨੀ ਮਾਰਕੀਟ ਵੈਲਿਊ ਬਣਦੀ ਹੈ। ਤੇ ਇਹ ਕੰਮ ਕਰਦਾ ਹੈ ਇੱਕ ਸਰਟੀਫਾਈਡ home ਇੰਸਪੈਕਟਰ, ਜਿਹੜਾ ਕਿ ਕੋਈ ਵੀ ਬਣ ਸਕਦਾ ਹੈ ਤੇ ਕਮਾ ਸਕਦਾ ਹੈ ਮੋਟੇ ਪੈਸੇ। ਆਓ ਤੁਹਾਨੂੰ ਦੱਸਦੇ ਹਾਂ ਕਿਵੇਂ ਤੁਸੀਂ ਬਣ ਸਕਦੇ ਹੋ ਇੱਕ home ਇੰਸਪੈਕਟਰ canada ਦੇ ਵਿੱਚ। ਪ੍ਰੋਸੈਸ ਦੱਸਣ ਤੋਂ ਪਹਿਲੇ ਤੁਹਾਨੂੰ ਦੱਸ ਦਈਏ ਕਿ ਇੱਕ home ਇੰਸਪੈਕਟਰ ਦੀ ਜੌਬ ਦੇ ਵਿੱਚ ਤੁਹਾਨੂੰ ਕਿਹੜੇ-ਕਿਹੜੇ ਕੰਮ ਕਰਨੇ ਪੈਣਗੇ। ਇੱਕ home ਇੰਸਪੈਕਟਰ ਹੋਣ ਦੇ ਨਾਤੇ ਤੁਹਾਡਾ ਬਹੁਤ ਵੱਡਾ ਰੋਲ ਰਹੇਗਾ ਕਿਸੇ ਵੀ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਦੀ ਡਿਟੇਲ ਵਿੱਚ ਅਸੈਸਮੈਂਟ ਕਰਨਾ ਤੇ ਇਹ ਦੱਸਣਾ ਕਿ ਉਹ ਪ੍ਰਾਪਰਟੀ ਰਹਿਣ ਦੇ ਲਈ ਸੇਫ ਹੈ ਜਾਂ ਨਹੀਂ ਤੇ ਕੀ ਉਹਦੀ ਓਵਰਆਲ ਕੰਡੀਸ਼ਨ ਹੈ ਉਸ ਘਰ ਜਾਂ ਅਪਾਰਟਮੈਂਟ ਦੀ, ਜਿਹਦੇ ਲਈ ਬਹੁਤ ਸਾਰੇ ਟੈਸਟ ਤੇ ਬਾਕੀ ਚੀਜ਼ਾਂ ਬਰੀਕੀ ਦੇ ਵਿੱਚ ਦੇਖਣ ਦੀ ਲੋੜ ਪੈਂਦੀ ਹੈ। ਕਿਸੇ ਵੀ ਘਰ ਦੀ ਅੰਦਰ ਤੋਂ ਬਾਹਰੋਂ ਚੰਗੀ ਤਰ੍ਹਾਂ ਜਾਂਚ ਕਰਨੀ ਬਹੁਤ ਜ਼ਰੂਰੀ ਹੈ।
ਘਰ ਦੀ ਨੀਂਹ ਤੋਂ ਲੈ ਕੇ ਛੱਤ ਤੱਕ ਹਰ ਇੱਕ ਚੀਜ਼ ਨੂੰ ਬਰੀਕੀ ਦੇ ਵਿੱਚ ਦੇਖਣਾ ਤੇ ਸਮਝਣਾ ਵੀ ਓਨਾ ਹੀ ਜ਼ਰੂਰੀ ਹੈ। ਇਸ ਤੋਂ ਇਲਾਵਾ ਇੰਟਰਨਲ ਪਲੰਬਿੰਗ ਤੇ ਇਲੈਕਟ੍ਰੀਕਲ ਸਿਸਟਮ ਨੂੰ ਚੈੱਕ ਕਰਨਾ ਕਿ ਕਿਤੇ ਕੋਈ ਲੀਕ ਜਾਂ ਖਰਾਬ ਤਾਰ ਤੇ ਪਾਈਪ ਤਾਂ ਨਹੀਂ। ਤੇ ਸਭ ਤੋਂ ਜ਼ਰੂਰੀ ਚੀਜ਼ ਹੈ ਇੱਕ ਡਿਟੇਲਡ ਰਿਪੋਰਟ ਬਣਾਉਣੀ ਉਸ ਘਰ ਜਾਂ ਅਪਾਰਟਮੈਂਟ ਦੀ, ਜਿਹਦੇ ਵਿੱਚ ਇਹ ਦੱਸਿਆ ਜਾਵੇ ਕਿ ਉਹ ਪ੍ਰਾਪਰਟੀ ਦੇ ਵਿੱਚ ਰਹਿਣਾ ਸੇਫ ਰਹੇਗਾ ਜਾਂ ਨਹੀਂ। ਐਲੀਜੀਬਿਲਟੀ ਕ੍ਰਾਈਟੇਰੀਆ ਦੇਖੀਏ ਤਾਂ ਤੁਹਾਡੀ ਉਮਰ 18 ਸਾਲ ਤੋਂ ਉੱਪਰ ਹੋਣੀ ਚਾਹੀਦੀ ਹੈ। ਬਾਕੀ ਇਹਦੇ ਵਿੱਚ ਕੋਈ ਹੋਰ ਸਟ੍ਰਿਕਟ ਸਟੈਂਡਰਡ ਨਹੀਂ, ਜਿਵੇਂ ਕਿ ਜ਼ਰੂਰੀ ਨਹੀਂ ਹੈ ਤੁਸੀਂ ਕੈਨੇਡੀਅਨ ਪੀਆਰ ਜਾਂ ਸਿਟੀਜ਼ਨ ਹੋਵੋ। ਜੇ ਤੁਸੀਂ ਸਟੂਡੈਂਟ ਹੋ ਜਾਂ ਕੋਈ ਨਵੇਂ ਇਮੀਗ੍ਰੈਂਟ ਹੋ, ਟੈਂਪਰੇਰੀ ਵੀਜ਼ਾ ਤੇ ਹੋ, ਤਾਂ ਵੀ ਤੁਸੀਂ canada ਦੇ ਵਿੱਚ ਇੱਕ ਹੋਮ ਇੰਸਪੈਕਟਰ ਬਣ ਸਕਦੇ ਹੋ। ਗੱਲ ਕਰਦੇ ਹਾਂ ਜੇ ਐਜੂਕੇਸ਼ਨਲ ਕੁਆਲੀਫਿਕੇਸ਼ਨਸ ਦੀ, ਤਾਂ ਜ਼ਰੂਰੀ ਨਹੀਂ ਹੈ ਤੁਹਾਡੇ ਕੋਲ ਕੋਈ ਸਪੈਸੀਫਿਕ ਯੂਨੀਵਰਸਿਟੀ ਜਾਂ ਕਾਲਜ ਦੀ ਡਿਗਰੀ ਹੋਵੇ ਇਸ ਫੀਲਡ ਦੇ ਵਿੱਚ। ਇੱਕ ਸਰਟੀਫਾਈਡ ਇੰਸਪੈਕਟਰ ਬਣਨ ਦੇ ਲਈ ਤੁਹਾਨੂੰ ਜ਼ਰੂਰਤ ਹੈ ਇੱਕ ਸਰਟੀਫਿਕੇਟ ਦੀ, ਜਿਹੜਾ ਕਿ ਤੁਸੀਂ ਕਿਸੇ ਵੀ ਹੋਮ ਇੰਸਪੈਕਟਰ ਟ੍ਰੇਨਿੰਗ ਸਕੂਲ ਤੋਂ ਲੈ ਸਕਦੇ ਹੋ, ਕਿਸੇ ਵੀ ਹੋਮ ਇੰਸਪੈਕਟਰ ਸਕੂਲ ਤੋਂ ਲੈ ਸਕਦੇ ਹੋ ਆਪਣੀ ਸਾਰੀ ਟ੍ਰੇਨਿੰਗ ਖਤਮ ਕਰਨ ਤੋਂ ਬਾਅਦ। ਹੁਣ ਇਹ ਹੋਮ ਇੰਸਪੈਕਟਰ ਦੀ ਟ੍ਰੇਨਿੰਗ ਦੇਣ ਲਈ canada ਦੇ ਵਿੱਚ ਅਲੱਗ-ਅਲੱਗ ਸਕੂਲਸ ਹੈਗੇ ਨੇ, ਜਿਹਦੇ ਵਿੱਚ ਤੁਸੀਂ ਕੋਰਸਿਸ ਲਈ ਆਪਣੇ ਆਪ ਨੂੰ ਰਜਿਸਟਰ ਕਰ ਸਕਦੇ ਹੋ ਤੇ ਟ੍ਰੇਨਿੰਗ ਤੋਂ ਬਾਅਦ ਆਪਣਾ ਸਰਟੀਫਿਕੇਟ ਵੀ ਲੈ ਸਕਦੇ ਹੋ ਇਹਨਾਂ ਸਕੂਲਸ ਦੇ ਕੋਲੋਂ। ਟ੍ਰੇਨਿੰਗ ਦੇ ਲਈ canada ਦੇ ਵਿੱਚ ਹਰ ਇੱਕ ਪ੍ਰੋਵਿੰਸ ਦੇ ਵਿੱਚ ਅਲੱਗ-ਅਲੱਗ ਸਕੂਲਸ ਬਣੇ ਨੇ, ਜਿੱਥੇ ਤੁਹਾਨੂੰ ਹਰ ਇੱਕ ਚੀਜ਼ ਜਿਹੜੀ ਜ਼ਰੂਰੀ ਹੈ ਹੋਮ ਇੰਸਪੈਕਟਰ ਬਣਨ ਲਈ, ਉਹ ਡਿਟੇਲ ਦੇ ਵਿੱਚ ਦੱਸੀ ਜਾਏਗੀ। ਪਰ ਸਕੂਲ ਤੋਂ ਇਲਾਵਾ ਤੁਹਾਡੀ ਅਸਲੀ ਟ੍ਰੇਨਿੰਗ ਤੇ ਸਕਿੱਲ ਡਿਵੈਲਪਮੈਂਟ ਉਦੋਂ ਹੋਏਗੀ ਜਦੋਂ ਤੁਸੀਂ ਫੀਲਡ ਵਰਕ ਦੇ ਵਿੱਚ ਆਪਣਾ ਕੰਮ ਕਰੋਗੇ। ਆਪਣੀ ਟ੍ਰੇਨਿੰਗ ਕੰਪਲੀਟ ਕਰਨ ਤੋਂ ਬਾਅਦ ਜਦੋਂ ਤੁਹਾਨੂੰ ਸਰਟੀਫਿਕੇਟ ਮਿਲ ਜਾਏਗਾ, ਤਾਂ ਅਗਲਾ ਸਟੈਪ ਹੈ ਲਾਇਸੈਂਸ ਦੇ ਲਈ ਅਪਲਾਈ ਕਰਨਾ। canada ਦੇ ਵਿੱਚ ਸਿਰਫ ਐਲਬਰਟਾ ਤੇ ਬ੍ਰਿਟਿਸ਼ ਕੋਲੰਬੀਆ ਇਹੋ ਜਿਹੇ ਪ੍ਰੋਵਿੰਸਸ ਨੇ ਜਿਨ੍ਹਾਂ ਦੇ ਵਿੱਚ ਤੁਹਾਨੂੰ ਐਗਜ਼ਾਮ ਕਲੀਅਰ ਕਰਕੇ ਲਾਇਸੈਂਸ ਲੈਣ ਦੀ ਜ਼ਰੂਰਤ ਹੈ ਤੇ ਬਾਕੀ ਪ੍ਰੋਵਿੰਸਸ ਦੇ ਵਿੱਚ ਸਰਟੀਫਿਕੇਸ਼ਨ ਦੀ ਹੀ ਸਿਰਫ ਜ਼ਰੂਰਤ ਹੈ। ਇਸ ਦੇ ਨਾਲ ਨਾਲ ਆਪਣੀ Provincial Home and Property Inspector Association ਦੇ ਨਾਲ ਆਪਣੇ ਆਪ ਨੂੰ ਰਜਿਸਟਰ ਕਰਾਉਣਾ ਵੀ ਓਨਾ ਹੀ ਜ਼ਰੂਰੀ ਹੈ। ਇਸ ਤੋਂ ਬਾਅਦ ਤੁਹਾਡੇ ਕੋਲ ਦੋ ਆਪਸ਼ਨਸ ਹੁੰਦੇ ਨੇ, ਜਾਂ ਤੁਸੀਂ ਕਿਸੇ ਕੰਪਨੀ ਦੇ ਵਿੱਚ ਜੌਬ ਕਰ ਸਕਦੇ ਹੋ ਜਾਂ ਡਾਇਰੈਕਟ ਆਪਣੇ ਪਰਸਨਲ ਕਲਾਇੰਟਸ ਬਣਾ ਕੇ ਤੁਸੀਂ ਖੁਦ ਵੀ ਇਹ ਬਿਜ਼ਨਸ ਨੂੰ ਚਲਾ ਸਕਦੇ ਹੋ। ਪਰ ਬਿਹਤਰ ਇਹੀ ਹੈ ਕਿ ਪਹਿਲੇ ਕਿਸੇ ਕੰਪਨੀ ਦੇ ਨਾਲ ਜਾਂ ਫਿਰ ਕਿਸੇ ਹੋਰ ਐਕਸਪੀਰੀਅੰਸਡ ਇੰਸਪੈਕਟਰ ਦੇ ਨਾਲ ਤੁਸੀਂ ਕੰਮ ਕਰੋ, ਤਾਂ ਕਿ ਤੁਹਾਡਾ ਹੱਥ ਖੁੱਲੇ ਤੇ ਤੁਸੀਂ ਵਧੀਆ ਐਕਸਪੀਰੀਅੰਸ ਦੇ ਨਾਲ ਆਪਣਾ ਪ੍ਰੋਫਾਈਲ ਬਣਾ ਸਕਦੇ ਹੋ। ਇਸ ਪ੍ਰੋਫੈਸ਼ਨ ਦੇ ਵਿੱਚ ਜੇ ਆਪਾਂ ਸੈਲਰੀ ਦੀ ਗੱਲ ਕਰੀਏ ਤਾਂ ਇਹ ਕਾਫੀ ਹਾਈ ਪੇਇੰਗ ਜੌਬਸ ਦੇ ਵਿੱਚੋਂ ਇੱਕ ਆਉਂਦਾ ਹੈ ਤੇ ਐਨੂਅਲ ਸੈਲਰੀ ਲਗਭਗ 83 ਤੋਂ 85 ਹਜ਼ਾਰ ਡਾਲਰ ਹੈ, ਜਿਹੜੀ ਕਿ ਐਵਰੇਜ ਇਨਕਮ ਦੇ ਨਾਲੋਂ ਕਿਤੇ ਵੱਧ ਹੈ। ਸੋ ਦੋਸਤੋ, ਇਹ ਸੀ ਪ੍ਰੋਸੈਸ ਕਿਵੇਂ ਤੁਸੀਂ canada ਦੇ ਵਿੱਚ ਇੱਕ ਸਕਿਲਡ ਹੋਮ ਇਨਵੈਸਟਰ ਬਣ ਸਕਦੇ ਹੋ ਤੇ ਕੀ ਉਹਦੇ ਫਾਇਦੇ ਨੇ।
ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਸਾਨੂੰ ਜਰੂਰ ਦੱਸੋ, ਕੀ ਤੁਸੀਂ ਬਣਨਾ ਚਾਹੁੰਦੇ ਹੋ canada ਦੇ ਵਿੱਚ ਇੱਕ ਹੋਮ ਇੰਸਪੈਕਟਰ ਤੇ ਕਮਾਉਣਾ ਚਾਹੁੰਦੇ ਹੋ ਹਜ਼ਾਰਾਂ ਦੇ ਵਿੱਚ ਡਾਲਰ? ਲਾਈਕ, ਸਬਸਕ੍ਰਾਈਬ, ਸ਼ੇਅਰ ਕਰਨਾ ਨਾ ਭੁੱਲਣਾ Punjabi Link Media ਦੇ ਫੇਸਬੁੱਕ, ਇੰਸਟਾਗ੍ਰਾਮ ਤੇ YouTube channels ਨੂੰ। ਧੰਨਵਾਦ।